ਇਹ Sardool Sikander ਦੇ ਘਰ ਦਾ, ਪਰਿਵਾਰ ਦਾ ਇੱਕ ਮੈਂਬਰ ਆ Babbu Maan.
ਅਸੀਂ ਜਦੋਂ Babbu Maan ਹੋਣਾ ਦੇ ਨਾਲ ਗੱਲ ਕਰਦੇ ਆ ਜਾਂ ਉਹਨਾਂ ਦੀਆਂ ਕਈ ਇੰਟਰਵਿਊਜ਼ ਸੁਣਦੇ ਆ, ਹੈ ਨਾ, ਉਹਨਾਂ ਦੇ ਵਿੱਚ Sardool ਜੀ ਦਾ ਜ਼ਿਕਰ ਜ਼ਰੂਰ ਹੁੰਦਾ।
ਕਿ ਬੱਬੂ Sardool ਜੀ ਨੂੰ ਬਹੁਤ ਪਿਆਰ ਕਰਦਾ ਹੈ ਔਰ Sardool ਜੀ ਨੇ ਵੀ ਬੱਬੂ ਨੂੰ ਬਹੁਤ ਪਿਆਰ ਕਰਦੇ ਆ। Sardool ਜੀ ਨੇ ਸਭ ਨੂੰ ਪਿਆਰ ਕੀਤਾ, ਜਿਹੜੇ ਆਪਣੀ ਮਿੱਟੀ ਨੂੰ ਪਿਆਰ ਕਰਦੇ ਨੇ, ਆਪਣੇ ਪੰਜਾਬ ਨੂੰ ਪਿਆਰ ਕਰਦੇ ਨੇ ਜਾਂ ਚੰਗੀ ਗੱਲ ਰੱਖਦੇ ਨੇ, ਜਿਹੜੇ ਜੁਰਤ ਵਾਲੇ ਇਨਸਾਨ ਨੇ, ਜਿਹੜੇ ਆਪਣੀ ਗੱਲ ਨੂੰ ਰੱਖ ਸਕਦੇ ਨੇ, ਜੁਰਤ ਦੇ ਨਾਲ ਸਟੈਂਡ ਲੈ ਲੈਂਦੇ ਨੇ, ਉਹਨਾਂ ਲੋਕਾਂ ਨਾਲ ਹਮੇਸ਼ਾ Sardool ਜੀ ਖੜ੍ਹੇ ਆ। ਉਹਨਾਂ ਦੇ ਜਾਣ ਤੋਂ ਬਾਅਦ ਅੱਜ ਚਾਰ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ। ਉਹਨਾਂ ਦੇ ਜਾਣ ਤੋਂ ਬਾਅਦ ਵੀ ਸਾਰੇ ਸ਼ਹਿਰ ਵਾਲੇ, ਸਾਰੇ ਆਰਟਿਸਟ, ਪੂਰੀ ਇੰਡਸਟਰੀ ਮੇਰੇ ਨਾਲ ਖੜ੍ਹੀ ਆ।
ਤੁਹਾਡਾ ਬਹੁਤ ਪੁਰਾਣਾ ਰਿਸ਼ਤਾ ਹੈ ਮਾਨ ਸਾਹਿਬ ਦੇ ਨਾਲ, ਹੈ ਨਾ? ਕਿਵੇਂ ਦਾ ਮਹਿਸੂਸ ਹੋ ਰਿਹਾ ਕਿ ਅੱਜ ਸਪੈਸ਼ਲ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਅਜਿਹੀਆਂ ਫਿਲਮਾਂ, ਅਜਿਹੋ ਜਿਹੇ ਜਿਹੜੇ ਪ੍ਰੋਜੈਕਟਸ ਨੇ, ਉਹ ਲੋਕਾਂ ਦੇ ਵਿੱਚ ਲਿਆਂਦੇ ਜਾਣ?
ਕਿ ਬੱਬੂ ਸਾਡੇ ਸ਼ਹਿਰ ਆ ਰਿਹਾ ਹੈ, ਸਾਡੇ ਸ਼ਹਿਰ ਵਾਲੇ ਉਹਦੇ ਬਹੁਤ ਮੁਰੀਦ ਨੇ, ਕਿਉਂਕਿ ਉਹ Sardool ਨੂੰ ਬਹੁਤ ਪਿਆਰ ਕਰਦਾ ਹੈ ਔਰ ਜਿਹੜਾ ਸਾਡਾ ਸ਼ਹਿਰ ਆ, ਸਾਡਾ ਇਲਾਕਾ, ਇਹ ਇਹ Sardool ਜੀ ਨੂੰ ਬਹੁਤ ਪਿਆਰ ਕਰਦਾ ਹੈ। Sardool ਜੀ ਨੇ ਬਹੁਤ ਮੁਹੱਬਤ ਦਿੱਤੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਖਾਸ ਮੌਕੇ ਖੰਨੇ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ ਤੇ Amar Noorie ਹੋਣਾ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਕਿਉਂਕਿ ਸਿਨੇਮਾ ਦੇ ਵਿੱਚ ਇਸ ਵੇਲੇ ਮੌਜੂਦ ਹਾਂ ਜਿੱਥੇ Babbu Maan ਹੋਰਾਂ ਦੀ ਫਿਲਮ shaunki sardar ਦਾ ਪ੍ਰੀਮੀਅਰ ਜਿਹੜਾ ਅੱਜ ਕਰਵਾਇਆ ਜਾਣਾ ਹੈ ਔਰ ਇਹਨਾਂ ਦੇ ਵੱਲੋਂ ਹੀ ਕਰਵਾਇਆ ਜਾ ਰਿਹਾ। ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ thank you, ਤੁਸੀਂ ਐਡੀ ਦੂਰੋਂ ਜਲੰਧਰੋਂ ਆ ਰਹੇ ਹੋ, ਜਲੰਧਰੋਂ ਆ ਰਹੇ ਹੋ ਤੁਸੀਂ, ਇੱਕ ਫੋਨ ਕੀਤਾ ਤੇ ਅ, ਅਭਿਸ਼ੇਕ ਵਿਜ ਜੀ ਦਾ ਬਹੁਤ ਬਹੁਤ thanks. ਉਹ ਸਾਡੇ ਪਰਿਵਾਰ ਦਾ ਹਿੱਸਾ ਹੈ, ਹਮੇਸ਼ਾ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ, ਇੱਕ ਕਾਲ 'ਤੇ ਹੀ ਫੋਨ ਚੁੱਕਦੇ ਨੇ ਔਰ ਹਮੇਸ਼ਾ ਹਾਜ਼ਰ ਹੋ ਜਾਂਦੇ ਨੇ। Thank you so much Vij ji ਦਾ ਔਰ ਤੁਹਾਡਾ ਸਾਰੀ ਟੀਮ ਦਾ, ਤੁਸੀਂ ਇੰਨਾ ਸਫ਼ਰ ਕਰਕੇ ਖੰਨੇ ਪਹੁੰਚੇ ਹੋ ਅੱਜ Babbu Maan ਦੀ ਫਿਲਮ ਸ਼ੌਂਕੀ ਸਰਦਾਰ।
ਬਿਲਕੁਲ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਦੇਣਾ ਚਾਹੂੰਗੀ ਕਿ ਖੰਨੇ ਦੇ ਵਿੱਚ ਤੁਹਾਡੇ ਵੱਲੋਂ ਇਹ ਫਿਲਮ ਵਿਖਾਈ ਜਾ ਰਹੀ ਹੈ, ਕਿਉਂਕਿ ਇੱਕ ਚੰਗਾ ਉਪਰਾਲਾ ਜਦੋਂ ਅਜਿਹੇ ਕੰਟੈਂਟ ਬਣਦਾ ਹੈ ਅਜਿਹਾ ਜਿਹਦੀ ਲੋਕ ਇੰਨੀ ਜ਼ਿਆਦਾ ਡਿਮਾਂਡ ਕਰਦੇ ਨੇ, ਔਰ ਮੈਨੂੰ ਲੱਗਦਾ ਕਿ ਜਿੱਦਣ ਦੀ ਫਿਲਮ ਰਿਲੀਜ਼ ਹੋਈ ਹੈ, ਸਿਨੇਮਾ ਅਜਿਹਾ ਇੱਕ ਵੀ ਦਿਨ ਨਹੀਂ ਗਿਆ ਕਿ ਜਿੱਦਣ ਲੋਕ ਸਿਨੇਮਾ ਦੇ ਵਿੱਚ ਨਾ ਪਹੁੰਚੇ ਹੋਣ।
ਬਿਲਕੁਲ ਸਹੀ ਗੱਲ ਹੈ। ਅ, ਬਹੁਤ ਸਾਰੀਆਂ ਮੁਬਾਰਕਾਂ, thank you so much. Shaunki Sardar, ਕਿਉਂਕਿ Babbu Maan ਦੇ ਗਾਣੇ ਵੀ ਬਹੁਤ ਜ਼ਬਰਦਸਤ ਹੁੰਦੇ ਨੇ, ਫਿਲਮਾਂ ਵੀ ਬੜੀਆਂ ਚੰਗੀਆਂ ਹੁੰਦੀਆਂ ਨੇ ਤੇ ਇਨਸ਼ਾਅੱਲਾ ਇਹ ਵੀ ਫਿਲਮ ਬਹੁਤ ਸੋਹਣੀ ਹੋਏਗੀ। ਸ਼ੌਂਕੀ ਸਰਦਾਰ ਸਾਡੇ ਪੰਜਾਬ ਦਾ ਅ, ਜੋ ਇੱਕ ਸਰਦਾਰ ਦੀ ਇੱਕ ਪਹਿਚਾਣ ਆ, ਉਹ ਕਿਹੜੀਆਂ ਗੱਲਾਂ ਕਰਕੇ, ਸਿਰਫ ਪਹਿਰਾਵੇ ਕਰਕੇ ਨਹੀਂ, ਉਹਦੇ 'ਚ ਉਹ ਗੁਣ ਵੀ ਹੋਣੇ ਚਾਹੀਦੇ ਨੇ। ਤੇ ਦੇਖਦੇ ਹਾਂ ਹੁਣ ਜਾ ਕੇ ਅੰਦਰ ਫਿਲਮ ਦੇ ਵਿੱਚ ਕੀ ਦਿਖਾਇਆ ਗਿਆ ਹੈ ਸ਼ੌਂਕੀ ਸਰਦਾਰ।
ਅੱਛਾ, ਤੁਹਾਡਾ ਬਹੁਤ ਪੁਰਾਣਾ ਰਿਸ਼ਤਾ ਹੈ ਮਾਨ ਸਾਹਿਬ ਦੇ ਨਾਲ, ਹੈ ਨਾ?
ਕਿਵੇਂ ਦਾ ਮਹਿਸੂਸ ਹੋ ਰਿਹਾ ਕਿ ਅੱਜ ਸਪੈਸ਼ਲ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਅਜਿਹੀਆਂ ਫਿਲਮਾਂ, ਅਜਿਹੋ ਜਿਹੇ ਅ, ਜਿਹੜੇ ਪ੍ਰੋਜੈਕਟਸ ਨੇ, ਉਹ ਲੋਕਾਂ ਦੇ ਵਿੱਚ ਲਿਆਂਦੇ ਜਾਣ?
ਬਿਲਕੁਲ ਜੀ, ਕੋਈ ਵੀ ਕਲਾਕਾਰ ਹੋਵੇ, ਮੈਂ ਤਾਂ ਕਹਿੰਦੀ ਆ ਵੀ ਅਸੀਂ ਸਭ ਤੋਂ ਅੱਗੇ ਆ। ਜਦੋਂ ਕੋਈ ਚੰਗੇ ਮੁੱਦੇ ਤੇ ਫਿਲਮ ਬਣਦੀ ਆ, ਜਿਹੜੀ ਸਾਡੇ ਪੰਜਾਬ ਨੂੰ, ਸਾਡੀ ਜਨਰੇਸ਼ਨ ਨੂੰ ਇੱਕ ਰਾਹ ਦਿੰਦੀ ਆ, ਇੱਕ ਚੰਗਾ ਰਾਹ ਦਿੰਦੀ ਆ, ਸਾਡੇ ਪੰਜਾਬ ਨਾਲ, ਪੰਜਾਬੀਅਤ ਨਾਲ ਜੋੜਦੀ ਆ, ਮੈਂ ਹਮੇਸ਼ਾ ਖੜ੍ਹੀ ਆ। ਚਾਹੇ ਮੈਨੂੰ ਕਿਤੇ ਵੀ ਬੁਲਾ ਲੈਣ, ਮੈਂ ਜਾਊਂਗੀ ਉੱਥੇ ਜ਼ਰੂਰ ਪ੍ਰਮੋਸ਼ਨ ਵਾਸਤੇ, ਉਹ ਚੀਜ਼ਾਂ ਦੀ ਪ੍ਰਮੋਸ਼ਨ ਕਰੂੰਗੀ। ਉਹਦੇ 'ਚ ਕੋਈ ਦੁਕਾਨਦਾਰੀ ਨਾ ਹੋਵੇ, ਬਸ ਇੱਕ ਸੇਵਾ ਹੋਵੇ, ਉਹਦੇ ਵਿੱਚੋਂ ਦਿਲੋਂ ਰੂਹ ਤੋਂ ਬੰਦਾ ਜੁੜਿਆ ਹੋਵੇ ਕਿ ਆਪਣੇ ਪੰਜਾਬ ਨੂੰ, ਪੰਜਾਬ ਦੀ ਜਿਹੜੀ ਮਿੱਟੀ ਆ, ਉਹਨੂੰ ਉੱਤੇ ਚੁੱਕ ਕੇ ਰੱਖਣਾ ਹੈ ਔਰ ਬੱਚਿਆਂ ਨੂੰ ਉਹ ਉਹ ਸਮਝ ਸੂਝ ਦੇਣੀ ਆ ਜੋ ਪੰਜਾਬੀਅਤ ਦੀ ਹੁੰਦੀ ਆ। ਸੋ ਮੈਂ ਹਮੇਸ਼ਾ ਤਿਆਰ ਹਾਂ ਅਤੇ ਬੱਬੂ ਸਾਡੇ ਪਰਿਵਾਰ ਦਾ ਇੱਕ ਖਾਸ ਮੈਂਬਰ ਆ ਅਤੇ ਉਹਦੀ ਫਿਲਮ ਰਿਲੀਜ਼ ਹੋਈ ਆ ਜਿਹੜੀ shaunki sardar, ਗੁੱਗੂ ਗਿੱਲ ਜੀ ਇਹਦੇ ਵਿੱਚ ਬਹੁਤ ਵਧੀਆ ਕਲਾਕਾਰ ਨੇ। ਮੈਂ ਉਹਨਾਂ ਨਾਲ ਬਹੁਤ ਸਾਰੀਆਂ ਐਜ਼ ਏ ਹੀਰੋਇਨ ਫਿਲਮਾਂ ਕੀਤੀਆਂ ਨੇ ਔਰ ਗੁਰੂ ਰੰਧਾਵਾ ਜੀ ਇਹਦੇ ਵਿੱਚ ਬੱਬੂ ਨੇ ਆਪ ਖੁਦ ਬਹੁਤ ਅੱਛਾ ਕੰਮ ਕੀਤਾ ਹੈ। ਇਸ਼ਾਨ ਨੇ ਮੁੰਡਾ ਜਿਹੜਾ ਸਾਡਾ ਇਹਦਾ ਪ੍ਰੋਡਿਊਸਰ ਆ, ਅਤੇ ਬਹੁਤ ਅੱਛੀ ਫਿਲਮ ਹੋਏਗੀ ਕਿ ਜਿਹਦਾ ਨਾਂ ਹੈ shaunki sardar. ਮੈਨੂੰ ਲੱਗਦਾ ਪੰਜਾਬ ਦੀ ਗੱਲ ਕਰਦੀ ਹੋਏਗੀ, ਪੰਜਾਬ ਦੀ ਮਿੱਟੀ ਦੀ ਗੱਲ ਕਰਦੀ ਹੋਏਗੀ। ਸੋ ਮੈਨੂੰ ਬਹੁਤ ਚੰਗਾ ਲੱਗਦਾ ਪਿਆ ਹੈ ਕਿਉਂਕਿ ਬੱਬੂ ਸਾਡੇ ਸ਼ਹਿਰ ਆ ਰਿਹਾ ਹੈ। ਸਾਡੇ ਸ਼ਹਿਰ ਵਾਲੇ ਉਹਦੇ ਬਹੁਤ ਮੁਰੀਦ ਨੇ ਕਿਉਂਕਿ ਉਹ ਸਰਦੂਲ ਨੂੰ ਬਹੁਤ ਪਿਆਰ ਕਰਦਾ ਹੈ ਔਰ ਜਿਹੜਾ ਸਾਡਾ ਸ਼ਹਿਰ ਆ, ਸਾਡਾ ਇਲਾਕਾ, ਇਹ ਇਹ Sardool ਜੀ ਨੂੰ ਬਹੁਤ ਪਿਆਰ ਕਰਦਾ। Sardool ਜੀ ਨੂੰ ਬਹੁਤ ਮੁਹੱਬਤ ਦਿੱਤੀ ਆ ਅਤੇ ਦੇ ਵੀ ਰਹੇ ਨੇ ਸਾਨੂੰ ਹਮੇਸ਼ਾ।
Sardool ਜੀ ਦਾ ਜੀ
ਇਸੇ ਕਰਕੇ ਕਦੇ ਅਸੀਂ ਖੰਨਾ ਛੱਡ ਕੇ ਕਦੇ ਕਿਤੇ ਗਏ ਨਹੀਂ, ਨਾ ਮੋਹਾਲੀ ਸ਼ਿਫਟ ਹੋਏ ਆ ਅਤੇ ਨਾ ਕੈਨੇਡਾ ਸ਼ਿਫਟ ਹੋਏ, ਨਾ ਅਸੀਂ ਬੰਬੇ ਸ਼ਿਫਟ ਹੋਏ ਆ, ਕਿਉਂਕਿ ਸਾਨੂੰ ਇਹ ਜਿਹੜੇ ਮਿੱਠੇ ਜਿਹੇ ਲੋਕ ਰਹਿੰਦੇ ਇੱਥੇ, ਪਿਆਰ ਵਾਲੇ ਰੋ ਲੋਕ ਰਹਿੰਦੇ ਨੇ, ਇਹਨਾਂ ਦੀ ਮੁਹੱਬਤ ਨੇ ਸਾਨੂੰ ਜਾਣ ਹੀ ਨਹੀਂ ਦਿੱਤਾ ਕਿਤੇ।
ਜੀ।
ਸੋ ਇਹ ਹਮੇਸ਼ਾ ਸਾਡੇ ਨਾਲ ਖੜ੍ਹਦੇ ਆ ਅਤੇ ਅੱਜ ਬੱਬੂ ਹੋਣੀ ਆ ਰਹੇ ਨੇ ਅਤੇ ਉਹਦੇ ਸਤਿਕਾਰ ਦੇ ਵਿੱਚ, ਸਨਮਾਨ ਦੇ ਵਿੱਚ ਉਹਦੀ ਫਿਲਮ ਦੇਖਣ ਵਾਸਤੇ ਸਪੈਸ਼ਲ ਆਏ ਨੇ, ਕਿਉਂਕਿ ਇਹ Sardool Sikander ਦੇ ਘਰ ਦਾ, ਪਰਿਵਾਰ ਦਾ ਇੱਕ ਮੈਂਬਰ ਆ Babbu Maan.
ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ। ਤੁਸੀਂ Sardool ਜੀ ਦਾ ਜ਼ਿਕਰ ਕੀਤਾ ਸੀ, ਜਦੋਂ Babbu Maan ਹੋਣਾ ਦੇ ਨਾਲ ਗੱਲ ਕਰਦੇ ਆ ਜਾਂ ਉਹਨਾਂ ਦੀਆਂ ਕਈ ਇੰਟਰਵਿਊਜ਼ ਸੁਣਦੇ ਆ, ਹੈ ਨਾ, ਉਹਨਾਂ ਦੇ ਵਿੱਚ Sardool ਜੀ ਦਾ ਜ਼ਿਕਰ ਜ਼ਰੂਰ ਹੁੰਦਾ।
ਕਿਉਂਕਿ ਬੱਬੂ Sardool ਜੀ ਨੂੰ ਬਹੁਤ ਪਿਆਰ ਕਰਦਾ ਹੈ ਔਰ Sardool ਜੀ ਨੇ ਵੀ ਬੱਬੂ ਨੂੰ ਬਹੁਤ ਪਿਆਰ ਕਰਦੇ ਆ। Sardool ਜੀ ਨੇ ਸਭ ਨੂੰ ਪਿਆਰ ਕੀਤਾ ਜਿਹੜੇ ਆਪਣੀ ਮਿੱਟੀ ਨੂੰ ਪਿਆਰ ਕਰਦੇ ਨੇ, ਆਪਣੇ ਪੰਜਾਬ ਨੂੰ ਪਿਆਰ ਕਰਦੇ ਨੇ ਜਾਂ ਚੰਗੀ ਗੱਲ ਰੱਖਦੇ ਨੇ, ਜਿਹੜੇ ਜੁਰਤ ਵਾਲੇ ਇਨਸਾਨ ਨੇ, ਜਿਹੜੇ ਆਪਣੀ ਗੱਲ ਨੂੰ ਰੱਖ ਸਕਦੇ ਨੇ, ਜੁਰਤ ਦੇ ਨਾਲ ਸਟੈਂਡ ਲੈ ਲੈਂਦੇ ਨੇ, ਉਹਨਾਂ ਲੋਕਾਂ ਨਾਲ ਹਮੇਸ਼ਾ Sardool ਜੀ ਖੜ੍ਹੇ ਆ। Sardool ਜੀ ਨੇ ਹਮੇਸ਼ਾ ਪਿਆਰ ਕੀਤਾ, ਸਭ ਨੂੰ ਪਿਆਰ ਕੀਤਾ ਹੈ, ਆਪਣੇ ਕਲਾਵੇ ਦੇ ਵਿੱਚ ਰੱਖਿਆ ਸਭ ਨੂੰ, ਕਿਉਂਕਿ ਉਹ ਮੁਹੱਬਤ ਦਾ ਸਾਗਰ ਸੀਗਾ।
ਉਹਦੇ ਕੋਲ ਮੁਹੱਬਤ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ ਸੀਗਾ, ਕਿਉਂਕਿ ਮੁਹੱਬਤ ਦੇ ਵਿੱਚੋਂ ਹੀ ਸੁਰ ਨਿਕਲਦੇ ਸੀਗੇ, ਤਾਂ ਹੀ ਲੋਕਾਂ ਦੀ ਰੂਹਾਂ ਤੱਕ ਉਹਨਾਂ ਦਾ ਸੰਗੀਤ, ਉਹਨਾਂ ਦੀ ਆਵਾਜ਼ ਪਹੁੰਚਦੀ ਸੀ, ਕਿਉਂਕਿ ਮੁਹੱਬਤ ਨਾਲ ਭਰੇ ਹੋਏ ਸੀਗੇ। ਉਸ ਰੂਹ ਚੋਂ ਜਿਹੜੇ ਸਵਰ ਨਿਕਲਦੇ ਆ, ਤੇ ਜਿੰਨੇ ਤੁਸੀਂ ਅੱਜ ਸੁਣਦੇ ਹੋ ਉਹਨਾਂ ਨੂੰ, ਪੁਰਾਣੇ ਗਾਣੇ ਉਹਨਾਂ ਦੇ ਗਾਏ ਹੋਏ, ਉਹਨਾਂ ਦੇ ਇੰਟਰਵਿਊਜ਼, ਉਹਨਾਂ ਦੀ ਆਵਾਜ਼ ਸੁਣਦੇ ਆ, ਤਾਂ ਹੀ ਤੁਹਾਡੀਆਂ ਅੱਖਾਂ ਨਮ ਹੁੰਦੀਆਂ ਨੇ, ਤਾਂ ਹੀ ਉਹਨਾਂ ਦੇ ਰੂਹ ਤੱਕ ਉਹ ਚੀਜ਼ਾਂ ਜਾਂਦੀਆਂ ਨੇ।
ਕਿਉਂਕਿ ਉਹ ਆਵਾਜ਼ ਸਕੂਨ ਦਿੰਦੀ ਹੈ।
ਕਿਉਂਕਿ ਮੁਹੱਬਤ ਸੀ ਉਹਨਾਂ ਦੇ ਅੰਦਰ, ਪਿਆਰ ਸੀ, ਸਭ ਨੂੰ ਪਿਆਰ ਕਰਦੇ ਸੀਗੇ। ਸੋ ਬਹੁਤ ਚੰਗਾ ਲੱਗਦਾ ਹੈ ਵੀ ਉਹਨਾਂ ਦੇ ਜਾਣ ਤੋਂ ਬਾਅਦ, ਅੱਜ ਚਾਰ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਉਹਨਾਂ ਦੇ ਜਾਣ ਤੋਂ ਬਾਅਦ ਵੀ ਸਾਰੇ ਸ਼ਹਿਰ ਵਾਲੇ, ਸਾਰੇ ਆਰਟਿਸਟ, ਪੂਰੀ ਇੰਡਸਟਰੀ ਮੇਰੇ ਨਾਲ ਖੜੀ ਆ। ਸਾਡੇ ਬਿੱਟੂ ਭਾਜੀ ਸਾਡੇ ਬਹੁਤ ਪੁਰਾਣੀ ਸਾਂਝ ਆ। ਇਹਨਾਂ ਦੀ ਸਾਊਂਡ ਜਿਹੜੀ ਹੈਗੀ ਆ, ਮੇਰੇ ਖਿਆਲ ਸਾਡੇ ਹਿੰਦੁਸਤਾਨ ਦੀ ਮੰਨੀ ਹੋਈ ਸਾਊਂਡ ਆ। ਕੋਈ ਵੀ ਮੇਰੇ ਖਿਆਲ ਵੱਡੇ ਤੋਂ ਵੱਡਾ ਦਿੱਗਜ ਦਾ ਦਿੱਗਜ ਕਲਾਕਾਰ, ਜਿਹੜਾ ਸੈਲੀਬ੍ਰਿਟੀ ਵੱਡੇ ਤੋਂ ਵੱਡਾ ਹੈ, ਹਰ ਇੱਕ ਨੇ ਇਹਨਾਂ ਦੀ ਸਾਊਂਡ ਤੇ ਗਾਇਆ ਔਰ ਮਿੰਨਤਾਂ ਕਰਦੇ ਨੇ, ਜਦੋਂ ਕੋਈ ਪ੍ਰੋਗਰਾਮ ਹੁੰਦਾ ਕਹਿੰਦੇ ਬਿੱਟੂ ਜੀ ਦੀ ਸਾਊਂਡ ਚਾਹੀਦੀ ਆ। ਗੁਰਦਾਸ ਮਾਨ ਜੀ, ਦਿਲਜੀਤ ਦੋਸਾਂਝ ਜੀ, ਵੱਡੇ ਵੱਡੇ ਨਾਮ ਨੇ ਤੇ ਇਹਨਾਂ ਦੇ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ। Sardool ਜੀ ਦੀ ਇਹਨਾਂ ਨਾਲ ਇੰਨੀ ਮੁਹੱਬਤ ਸੀਗੀ ਤੇ ਅੱਜ ਵੀ ਸਾਡੇ ਨਾਲ ਇਹ ਖੜੇ ਆ, ਹਮੇਸ਼ਾ ਖੜਦੇ ਨੇ। ਚਾਹੇ ਸਾਡੇ ਘਰ ਦਾ ਕੁਝ ਵੀ ਹੋਵੇ, ਇਹ ਇੱਕ ਆਵਾਜ਼ ਤੇ ਆ ਜਾਂਦੇ ਨੇ। ਔਰ ਸਾਨੂੰ ਮਾਣ ਆ ਕਿ ਇਹਨਾਂ ਨੇ Sardool ਜੀ ਦੀ ਉਹ ਜਿਹੜੀ ਮੁਹੱਬਤ ਇੰਨੀ ਪੁਰਾਣੀ, Sardool ਜੀ ਦੀ ਵੀ ਸ਼ੁਰੂਆਤ ਸੀਗੀ, ਇਹਨਾਂ ਦੀ ਵੀ ਸ਼ੁਰੂਆਤ ਸੀਗੀ। ਤੇ ਉਦੋਂ ਅਸੀਂ ਜਿਵੇਂ ਸਾਈਕਲਾਂ ਤੇ ਜਾਂ ਰਕਸ਼ਾ ਤੇ ਜਾਣਾ ਸਾਊਂਡ ਲੈ ਕੇ, ਅਸੀਂ ਵੀ ਬੱਸਾਂ ਤੇ ਜਾਣਾ, ਤੇ ਉਹ ਸਾਡਾ ਸਫ਼ਰ ਜਿਹੜਾ ਸੀਗਾ ਇੱਕ, ਉਹ ਸਾਨੂੰ ਅੱਜ ਜਹਾਜ਼ਾਂ ਤੱਕ ਪਹੁੰਚਾ ਦਿੱਤਾ ਤੇ ਨਾਲ ਨਾਲ ਸਫ਼ਰ ਕੀਤਾ ਹੈ। ਅੱਜ ਮਾਲਕ ਨੇ ਬਿੱਟੂ ਜੀ ਨੂੰ, ਸਾਨੂੰ ਸਭ ਨੂੰ ਬਹੁਤ ਰਹਿਮਤਾਂ ਮਾਤਾ ਰਾਣੀ ਨੇ ਕੀਤੀਆਂ ਨੇ, ਪਰ ਸਾਡਾ ਪਿਆਰ ਅੱਜ ਵੀ ਉਵੇਂ ਹੀ ਬਣਿਆ ਹੋਇਆ ਹੈ।
ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਮੈਮ, ਕੁਝ ਹੀ ਸਮੇਂ ਦੇ ਵਿੱਚ ਫਿਲਮ ਸ਼ੁਰੂ ਹੋਣ ਵਾਲੀ ਹੈ। ਗੁੱਗੂ ਗਿੱਲ ਜੀ ਦੇ ਨਾਲ ਤੁਸੀਂ ਬਹੁਤ ਲੰਮੇ ਸਮੇਂ ਤੋਂ ਕੰਮ ਕੀਤਾ ਐਜ਼ ਅ ਹੀਰੋਇਨ, ਹੈ ਨਾ? ਔਰ ਮੈਨੂੰ ਲੱਗਦਾ ਕਿ ਉਹ ਉਸ ਵਾਲੇ ਜਿਹੜੇ ਪ੍ਰੋਜੈਕਟ ਸੀਗੇ, ਉਹ ਵੀ ਲੋਕਾਂ ਨੇ ਬੇਹੱਦ ਪਸੰਦ ਕੀਤੇ ਨੇ। ਸੋ ਪਹਿਲੀ ਵਾਰ ਗੁੱਗੂ ਗਿੱਲ ਜੀ ਔਰ ਮਾਨ ਸਾਹਿਬ ਇਕੱਠੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਕੀ ਲੱਗਦਾ ਹੈ ਕਿ ਜੋ ਅੱਜ ਤੱਕ ਤੁਸੀਂ ਗੁੱਗੂ ਗਿੱਲ ਜੀ ਨੂੰ ਵੇਖਿਆ ਔਨ ਸਕਰੀਨ ਔਰ ਮਾਨ ਸਾਹਿਬ ਬਾਰੇ ਤੁਸੀਂ ਸੁਣਿਆ, ਦੇਖਿਆ, ਕੀ ਜੋੜੀ ਨਿਕਲ ਕੇ ਆਏਗੀ ਜਾਂ ਕੀ ਕੁਝ ਫਿਲਮ ਦੇ ਵਿੱਚ ਇੰਟਰਸਟਿੰਗ ਹੋਣ ਵਾਲਾ ਹੈ?
ਦੋਨੋਂ ਪੂਰੇ ਐਨ ਸਟੈਂਡ ਲੈਣ ਵਾਲੇ ਬੰਦੇ ਨੇ, ਖਾਨਦਾਨੀ ਬੰਦੇ ਨੇ, ਜੁਰਤ ਵਾਲੇ ਬੰਦੇ ਨੇ, ਅੱਛੇ ਆਰਟਿਸਟ ਔਰ ਅੱਛੇ ਇਨਸਾਨ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਛੇ ਇਨਸਾਨ ਆ, ਬਹੁਤ ਮੁਹੱਬਤ ਵਾਲੇ, ਸਤਿਕਾਰ ਕਰਦੇ ਨੇ ਦੋਨਾਂ ਨੂੰ। ਮੈਂ ਫਿਲਮਾਂ ਦੇ ਵਿੱਚ ਵੀ ਗੁੱਗੂ ਜੀ ਨਾਲ ਕੰਮ ਕੀਤਾ ਹੈ, ਨਿੱਜੀ ਤੌਰ ਤੇ ਵੀ ਮੈਂ ਉਹਨਾਂ ਨੂੰ ਜਾਣਿਆ, ਬਹੁਤ ਹੀ ਅੱਛੇ ਔਰ ਸਹਿਯੋਗ ਦੇਣ ਵਾਲੇ, ਬਹੁਤ ਹੀ ਪਿਆਰੇ ਨੇ ਉਹ। ਔਰ ਬੱਬੂ ਹੋਣੀ ਵੀ ਬਹੁਤ ਸਤਿਕਾਰ ਕਰਦੇ ਨੇ। ਜਿਹੜਾ ਬੰਦਾ ਦਮਦਾਰ ਹੈਗਾ ਜਾਂ ਸਾਫ਼ ਆ, ਫੇਕ ਨਾ ਹੋਵੇ, ਸਾਫ਼ ਆ, ਬੱਬੂ ਨੂੰ ਹਮੇਸ਼ਾ ਪਿਆਰ ਕਰਦਾ ਨੇ।
ਬਹੁਤ ਬਹੁਤ ਸ਼ੁਕਰੀਆ ਮੈਮ ਜੀ। ਸੋ ਕੁਝ ਹੀ ਸਮੇਂ ਦੇ ਵਿੱਚ Babbu Maan ਜੋ ਕਿ ਇੱਥੇ ਸਿਨੇਮਾ ਘਰਾਂ ਦੇ ਵਿੱਚ ਪਹੁੰਚਣਗੇ ਔਰ ਫੈਨਸ, ਇੱਕ ਵਾਰੀ ਮੈਂ ਤੁਹਾਨੂੰ ਵਿਖਾ ਦੇਣਾ ਚਾਹੁੰਦੀ ਹਾਂ ਕਿ ਜਿੱਦਾਂ ਹੀ ਖੰਨੇ ਦੇ ਵਿੱਚ ਇਹ ਚੀਜ਼ ਪਤਾ ਚੱਲੀ ਕਿ ਮਾਨ ਸਾਹਿਬ ਦੀ ਜਿਹੜੀ ਫਿਲਮ ਹੈ shaunki sardar, ਉਸ ਦੀ ਸਕਰੀਨਿੰਗ ਹੋਣ ਜਾ ਰਹੀ ਹੈ ਔਰ ਸਪੈਸ਼ਲ ਸਕਰੀਨਿੰਗ ਜਿਹੜੀ ਹੈ Amar Noorie ਹੋਰਾਂ ਦੇ ਪਰਿਵਾਰ ਦੇ ਵੱਲੋਂ ਇਹ ਕਰਵਾਈ ਜਾ ਰਹੀ ਹੈ। ਕੁਝ ਹੀ ਸਮੇਂ ਦੇ ਵਿੱਚ ਜਿਹੜੀਆਂ ਤਸਵੀਰਾਂ, ਮਾਨ ਸਾਹਿਬ ਹੋਰਾਂ ਦੇ ਨਾਲ ਮੁਲਾਕਾਤ ਹੋਏਗੀ, ਬੈਠ ਕੇ ਫਿਲਮ ਵੇਖਣਗੇ, ਆਪਣੇ ਫੈਨਸ ਨਾਲ ਮੁਲਾਕਾਤ ਕਰਨਗੇ, ਉਹ ਵੀ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਮੈਂ ਸ਼ਗਨ ਬੱਬਰ, ਕੈਮਰਾਮੈਨ ਨਵੀਨ ਦੇ ਨਾਲ।